ਇੱਕ ਮੇਰੀ ਹੱਥ ਬੰਨ ਕੇ ਬੇਨਤੀ ਹੈ ਚੋਰ ਵੀਰਾਂ ਨੂੰ, ਉਹ ਸਾਡੀ ਵੀਡੀਓ ਤੋਂ ਦੂਰ ਰਹਿਣ। ਮੈਨੂੰ ਪੁੱਲਰ ਦੇ ਦੇ ਤੂੰ ਡੋਗਰਾ, ਤਾਂ ਚੜ ਜਾ ਇੱਥੇ। ਬਈ ਆਹ ਚੀਜ਼ ਆ ਨਾ ਜਿਹੜੀ, ਉਹ ਇੱਕ ਪਾਸੇ ਤਾਂ ਕੁੰਡੀ ਮੁੜੀ ਵੀ ਆ ਹਨਾ, ਜਿਹੜੀ ਆ ਦੂਜੀ ਆ ਗਈ ਆ ਸਿੱਧੀ ਆ ਕਿੱਲੀ ਜੀ ਥੱਲੇ ਨੂੰ ਹਨਾ, ਇਹ ਸਿੱਧਾ ਪੁੱਲਰ ਨਹੀਂ ਲੱਗਦਾ ਹਨਾ। ਇਹ ਤੇ ਆ ਬਲ ਪਾ ਲਓ ਇਹ ਤੇ, ਕਿਉਂਕਿ ਦੁਬਾਰੇ ਸਿੱਧਾ ਹੋ ਜਾਂਦਾ, ਇਹ ਨਹੀਂ ਐਡੀ ਗੱਲ ਹੈਗੀ। ਇਹਨੂੰ ਪੈਸ ਧਰ ਕੇ, ਕਿਉਂਕਿ ਨਰਮ ਹੁੰਦਾਗਾ।
ਨਰਮ ਆ।
ਉਧਰੋਂ ਦਾ ਸਟਾਰਮ ਆਇਆ ਹੋਇਆ ਸੀਗਾ, ਹਾਈਵੇ ਬੰਦ ਹੋ ਗਿਆ ਹਨਾ, ਤੇ ਉਹ ਬਾਈ ਕਿਤੇ ਟਰੱਕ 'ਚ ਉਤਰਨ ਲੱਗਿਆ ਹਨਾ, ਸਨੋ ਪਈ ਜਾਂਦੀ ਸੀ ਤੇ ਅੜਕ ਕੇ ਇੱਥੋਂ ਕਿਤੇ ਡਿੱਗ ਪਿਆ।
ਅੱਛਾ। ਹਾਂ। ਅੱਛਾ।
ਹਾਂਜੀ ਸੰਗਤੇ, ਕਿਆ ਹਾਲ ਚਾਲ ਆ ਫਿਰ ਸਾਰਿਆਂ ਦਾ? ਤੇ ਆਜੋ ਬਣਾਈਏ ਵੀਡੀਓ। ਤੇ ਇੱਧਰ ਡੋਗਰ ਜੀ ਤੇ ਪੀਤਾ ਜੀ ਆ ਗਏ ਆ ਆਪਣੇ ਕੋਲੇ ਸਪੈਸ਼ਲ, ਕਹਿੰਦੇ ਬੰਦੇ ਵੀਡੀਓ ਬਣਾਉਣ ਆਏ ਆ। ਹੋਰ ਡੋਗਰ ਕਾਇਮ?
ਵਧੀਆ ਬਾਈ, ਤੁਸੀਂ ਦੱਸੋ? ਵਧੀਆ ਵਧੀਆ ਬਾਈ।
ਹੋਰ ਪੀਤੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਣਾਈਏ ਫਿਰ ਵੀਡੀਓ।
ਚਲੋ ਚਲੋ।
ਤੇ ਇੱਕ ਮੇਰੀ ਹੱਥ ਬੰਨ ਕੇ ਬੇਨਤੀ ਹੈ ਚੋਰ ਵੀਰਾਂ ਨੂੰ, ਉਹ ਸਾਡੀ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਨਾ ਇਹ ਮੈਂ ਵੀਡੀਓ ਬਣਾਉਣ ਨੂੰ ਕਿਹਾ ਸੀ ਵੀ ਟਰੱਕ ਅਨਲੌਕ ਨੂੰ, ਮੈਨੂੰ ਕਮੈਂਟ ਵੀ ਆਏ ਸੀ, ਕਹਿੰਦੇ ਬਾਈ ਨਾ ਬਣਾਈ ਵੀ ਚੋਰਾਂ ਨੂੰ। ਪਰ ਬਾਈ ਚੋਰ ਤਾਂ ਆਪਣੇ ਤੋਂ ਬਾਹਲੇ ਅੱਗੇ ਆ, ਉਹ ਇਹ ਮੱਥਾ ਨਹੀਂ ਮਾਰਦੇ, ਅਗਲੇ ਤਾਂ ਸਿੱਧੇ ਸ਼ੀਸ਼ੇ 'ਚ ਹੀ ਮਾਰਦੇ ਆ ਕੁਛ ਤੇ ਭੰਨ ਕੇ ਲੈ ਜਾਂਦੇ। ਪਹਿਲੀ ਗੱਲ ਉਹਨਾਂ ਕੋਲੇ ਚਾਬੀਆਂ ਹੁੰਦੀਆਂ ਜਾਂ ਹੋਰ ਸਾਰਾ ਸਿਸਟਮ ਹੁੰਦਾ, ਉਹ ਹੁਣ ਇਹ ਚੀਜ਼ਾਂ ਨਾਲ ਥੋੜਾ ਵੀ ਐਂ ਦੋ ਦੋ ਬੰਦੇ ਉਹ ਕਰਨਗੇ ਵੀ ਮੱਥਾ ਮਾਰਨਗੇ ਤਾਂ ਚੜਨਗੇ।
ਹਾਂ
ਮੈਨੂੰ ਬਾਈ ਕਿ ਮੈਂ ਵੀਡੀਓ 'ਚ ਦੱਸਿਆ ਸੀਗਾ ਉਹਦੇ ਨਾ, ਮੈਂ ਟੋਰਾਂਟੋ ਤੋਂ ਆਉਂਦਾ ਸੀ, ਉੱਥੇ ਬਾਈ ਦਾ ਟਰੱਕ ਲੌਕ ਹੋ ਗਿਆ ਸੀ, ਮੈਂ ਟਰੱਕ ਅਨਲੌਕ ਕੀਤਾ, ਮੈਂ ਸਾਂਗ ਦੇਣੇ ਚੱਲ ਵੀਡੀਓ ਨਾ ਬਣਾਈ, ਮੈਂ ਊਂ ਦੱਸਿਆ ਸੀ, ਮੈਂ ਕਿਹਾ ਵੀ ਮੈਂ ਵੀਡੀਓ ਬਣਾਉ, ਤੇ ਬਾਈ ਦਾ ਕਮੈਂਟ ਆਇਆ, ਕਹਿੰਦਾ ਬਾਈ ਨਾ ਬਣਾਈ, ਚੋਰ ਦੇਖ ਲੈਣਗੇ।
ਹਾਂ। ਅੱਛਾ। ਹਾਂ। ਬਾਕੀ ਚੋਰਾਂ ਮੂਹਰੇ ਥੋੜੇ ਜਿਹੇ ਜਿੰਦੇ ਅੜੇ ਆ।
ਸਹੀ ਗੱਲ ਆ, ਉਹਨਾਂ ਨੇ ਤਾਂ ਉਹਨਾਂ ਕੋਲੇ ਹੋਰ ਬਥੇਰੇ ਤਰੀਕੇ ਹੁੰਦੇ ਆ, ਉਹ ਥੋੜਾ ਛੱਡਦੇ ਹੈਗੇ।
ਹਾਂ
ਤੇ ਤੁਹਾਡੀ ਮੈਨੂੰ ਲੱਗਦਾ ਮੈਂ ਘੰਟੇ ਦਾ ਵੇਟ ਕਰੀ ਜਾਂਦਾ ਤੇ ਹੁਣ ਜਾ ਕੇ ਤੁਸੀਂ ਆਏ ਆ। ਇੱਕ ਸਾਲੀ ਨਾ ਮੈਂ ਤਾਂ ਹੀ ਗੱਡੀ ਬੰਦ ਹੀ ਨਹੀਂ ਕੀਤੀ, ਬਾਹਰ ਹੈਗੀ ਆ, ਠੰਡ ਹੋਈ ਪਈ ਆ ਬਹੁਤ ਜ਼ਿਆਦਾ ਮੀਂਹ ਕਰਕੇ।
ਹਾਂ।
ਤੇ ਊਂ ਤਾਂ ਮੈਨੂੰ ਲੱਗਦਾ ਦੋ ਤਿੰਨ ਦਿਨ ਪਹਿਲਾਂ ਤਾਂ ਵੈਦਰ 'ਚ ਸਨੋ ਸ਼ੋਅ ਕਰਦਾ ਸੀਗਾ ਸ਼ਨੀ ਐਤਵਾਰ, ਤੇ ਮਤਲਬ ਠੰਡ ਉਸੇ ਦੀ ਹੈਗੀ ਇੰਨੀ ਜਿਹੜੀ ਹੋਈ ਪਈ ਆ ਨਾ ਹੁਣ।
ਅੱਛਾ।
ਟੈਂਪਰੇਚਰ ਕਿੰਨਾ ਅੱਠ ਹੀ ਹੈਗਾ, ਗੱਡੀ ਵੀ ਦਿਖਾਈ ਜਾਂਦੀ ਆ।
ਹੂੰ, ਰਾਤ ਬਹੁਤ ਹਵਾ ਸੀ ਬਈ, ਟਰੱਕ ਇਧਰੋਂ ਧੱਕਦੀ ਸੀਗੀ ਨਾ, ਲੋਡਡ ਸੀ।
ਤੂੰ ਕਿੱਧਰੋਂ ਆਇਆ ਸੀ?
ਕੈਲਗਰੀ ਤੋਂ।
ਠੰਡ ਰਾਤ ਵੀ ਆਈ ਸੀ?
ਹਾਂ, ਬਹੁਤ ਜ਼ਿਆਦਾ ਤੇਜ਼ ਹਵਾ।
ਨਾਲੇ ਹੁਣ ਆਥਣ ਦਾ ਟਾਈਮ ਹੋਇਆ ਪਿਆ, ਸਾਲੀ ਅੱਜ ਘਟੀ ਨਹੀਂ, ਦੁਪਹਿਰੇ ਵੀ ਨਹੀਂ ਘਟੀ ਕੀ ਭੋਰਾ ਵੀ।
ਹੂੰ।
ਚੱਲ ਪੀ ਲਈ ਜਾ, ਪੀ ਲਈ ਪੀਤੇ, ਚਲੋ।
ਹਾਂ ਬਈ, ਚਲੋ। ਚਲੋ ਜੀ, ਚਲੋ।
ਵੀਡੀਓ ਤਾਂ ਬਣਾਉਣੇ ਆ ਟਰੱਕ ਅਨਲੌਕ ਦੀ, ਤੇ ਆਹ ਕਿੱਥੇ ਚੜੀ ਫਿਰਦੀ ਆ ਕਰਮ ਵਾਲੀ ਡੱਕੀ ਦੇਖੀ। ਹਾਂ ਕਿੱਧਰ ਕੌਣ ਗਵਾਚ ਗਿਆ ਤੇਰਾ? ਟ੍ਰੇਲਰ ਤੇ ਤਾਂ ਚੜੀ ਫਿਰਦੀ ਆ ਬਾਬੇ। ਆਪਾਂ ਬਣਾਉਣੇ ਆ ਵੀਡੀਓ। ਲੈ ਮਿੱਤਰੋ, ਤੁਹਾਨੂੰ ਕਰਦੇ ਆ ਆਪਾਂ ਸ਼ੁਰੂ ਵੀਡੀਓ ਵੀ ਟਰੱਕ ਕਿਵੇਂ ਅਨਲੌਕ ਕਰਨਾ। ਮੈਂ ਅੱਗੇ ਵੀ ਦੱਸਿਆ ਚੋਰ ਵੀਰ ਦੂਰ ਰਹਿਣ ਇਹ ਤੋਂ। ਤੁਹਾਡੇ ਕੋਲੇ ਦੋ ਚੀਜ਼ਾਂ ਚਾਹੀਦੀਆਂ ਗਾ ਹਨਾ, ਇੱਕ ਪੁੱਲਰ ਤੇ ਇੱਕ ਹਥੌੜੀ। ਇਹ ਕੀ ਤੁਹਾਡਾ ਟਰੱਕ ਕਿਤੇ ਵੀ ਲੌਕ ਹੁੰਦਾ, ਮੰਨ ਲਓ ਟਰੱਕ ਸਟਾਪ ਤੇ ਆਪਾਂ ਕਿਤੇ ਵੀ ਆ, ਮੋਸਟਲੀ ਆ ਦੋ ਚੀਜ਼ਾਂ ਤੁਹਾਨੂੰ ਮਿਲ ਹੀ ਜਾਣਗੀਆਂ ਕਿੱਥੋਂ ਵੀ, ਨਾਲ ਦੇ ਕਿਸੇ ਟਰੱਕ ਤੋਂ ਇੰਨਾ ਕੁ ਤਾਂ ਕੋਈ ਦੇ ਹੀ ਦਿੰਦਾ, ਜਾਂ ਨਾ ਵੀ ਮੰਨ ਲਓ ਕਿ ਟਰੱਕ ਸਟਾਪ ਤੇ ਆ, ਅੰਦਰੋਂ ਬਾਏ ਕਰ ਲਓ, ਕਿਉਂਕਿ ਬਾਏ ਕਰ ਲਓਗੇ ਤੇ ਕਿੰਨੇ ਕੁ ਪੈਸੇ ਲੱਗਣੇ। ਜੇ ਆਪਾਂ ਮੰਨ ਲਓ ਅਨਲੌਕ ਊਂ ਕਰਾਉਣੇ ਆ ਟਰੱਕ ਕਿਸੇ ਤੋਂ, ਤੇ ਉਹ ਤੁਹਾਨੂੰ ਪਤਾ ਟੋਹ ਵਾਲਾ ਆਉਂਦਾ ਹੁੰਦਾ ਜਾਂ ਊਂ ਹਨਾ ਛੋਟਾ ਕਾਰਾਂ ਵਾਲਾ, ਉਹ ਬਈ ਪੈਸੇ ਬਹੁਤ ਲੈ ਜਾਂਦੇ, ਡੇਢ ਦੋ ਸੌ ਡਾਲਰ ਲੈ ਜਾਂਦੇ ਆ। ਉਦੋਂ ਚੰਗਾ ਜਾਂ ਪੰਪ ਤੋਂ ਲੈ ਆਓ, ਅਗਲੇ ਨੂੰ ਵਾਪਸ ਕਰ ਦਿਓ ਖੋਲ ਕੇ, ਜਾਂ ਪਹਿਲੀ ਗੱਲ ਨਾਲ ਦੇ ਬ- ਕੋਈ ਟਰੱਕ ਖੜਾ ਹਨਾ, ਉਹ ਤੋਂ ਲੈ ਲਓ। ਆ ਦੋ ਚੀਜ਼ਾਂ ਚਾਹੀਦੀਆਂ, ਪੁੱਲਰ ਤੇ ਉਹ। ਕਰਨਾ ਕੀ ਹਨਾ, ਤੁਸੀਂ ਸਭ ਤੋਂ ਪਹਿਲਾਂ ਹੁੱਡ ਖੋਲ ਲਓ ਇਹਦਾ। ਡੋਗਰਾ ਖੋਲੀ ਉਧਰੋਂ। ਵਾਹਿਗੁਰੂ। ਹੁੱਡ ਖੋਲ ਲੈਣਾ ਹਨਾ, ਤੇ ਜੇ ਦੋ ਜਾਣੇ ਹੋਣ ਤਾਂ ਬਾਲੀ ਸੋਹਣੀ ਗੱਲ ਆ। ਹੁਣ ਜਿਵੇਂ ਆ ਮੇਰੇ ਨਾਲ ਹੈਗਾ ਹਨਾ ਡੋਗਰਾ ਹੀ, ਦੋ ਜਾਣੇ ਆ। ਪਰ ਬਈ ਇਹ ਜੈਕਟਾਂ ਪਾਈਆਂ, ਠੰਡ ਬਹੁਤ ਆ। ਡੋਗਰਾ, ਤੈਨੂੰ ਵੀ ਲੱਗਦੀ ਆ?
ਠੰਡ ਹੈਗੀ ਆ ਬਈ, ਹਵਾ ਨਾਲ।
ਚੱਲ ਤੁਸੀਂ ਕੀ ਕਰਨਾ, ਇੱਕ ਕਹਿੰਦੇ ਇੱਥੇ ਖੜ ਜਾਓ, ਮੰਨ ਲਓ ਇੱਥੇ ਮੈਨੂੰ ਪੁੱਲਰ ਦੇ ਦੇ। ਤੂੰ ਡੋਗਰਾ ਤਾਂ ਚੜ ਜਾ ਇੱਥੇ, ਹੋਰ ਇੱਥੇ ਪਾ ਹਥੌੜੀ ਇਹਦੇ ਚ। ਆਹ ਦੇਖੋ, ਇੱਥੇ ਹਥੌੜੀ ਪਾ ਕੇ ਨਾ ਕਿਤੇ ਵੀ ਤੁਹਾਨੂੰ ਐ ਮੰਨ ਲਓ ਜੇ ਪਹਿਲਾਂ ਨਾ ਉਧਰ ਨਹੀਂ ਥਾਂ ਮਿਲਣੀ, ਇੱਥੇ ਪਾ ਲਾ ਹਥੌੜੀ ਇਹਨੂੰ, ਫੜ ਜਾ। ਹਾਂ, ਇਹਦੇ ਨਾਲ ਹਥੌੜੀ ਨਾਲ ਐ ਚੱਕਦੇ ਇਹਨੂੰ ਤੇ ਇੱਥੋਂ ਦੀ ਵਿੱਥ ਪੈ ਜਾਣੀ ਆ ਰਬੜ ਦੇ ਨਾਲ ਇੱਥੋਂ ਸੰਨ ਚ, ਤੇ ਆ ਪੁੱਲਰ ਪਾ ਲਓ ਇਹਦੇ ਵਿੱਚ ਦੀ। ਆ ਪੁੱਲਰ ਪੈ ਗਿਆ ਨਾ ਇੱਥੋਂ ਤੁਹਾਡਾ। ਤੇ ਜੇ ਹਥੌੜੀ ਦੀ ਜਗ੍ਹਾ ਚੇਂਜ ਕਰਨੀ ਹੈ, ਮੰਨ ਲਓ ਪਰੇ ਨੂੰ ਹਨਾ ਵੀ ਜ਼ਿਆਦੇ ਦਾਬ ਆ ਜੇ, ਵੀ ਹੋਰ ਇਹਨੂੰ ਖੁੱਲਾ ਹੋ ਜੇ, ਉਹ ਵੀ ਕਰਕੇ ਦੇਖ ਲਓ ਉੱਥੋਂ। ਹੁਣ ਪਰੇ ਪਾ ਲਾ ਹਥੌੜੀ। ਆ ਜਿਹੜੀ ਆ ਕੰਨੀ ਜੀ ਨੀ, ਇੱਥੇ ਜ਼ਿਆਦੇ ਖੁੱਲ ਜੂਗਾ ਇੱਥੋਂ ਇਹਨੂੰ। ਆਹ ਉਹ ਹਥੌੜੀ ਤਾਂ ਚੱਕਦੇ ਉੱਥੋਂ। ਤੇ ਆ ਪੁੱਲਰ ਦੇ ਨਾ ਦੋ ਚੀਜ਼ਾਂ ਹੁੰਦੀਆਂ। ਆਹ ਦੇਖ ਪੀਤਿਆ, ਦਿਖਾਈ ਬਈ। ਆਹ ਚੀਜ਼ ਆ ਨਾ ਜਿਹੜੀ, ਉਹ ਇੱਕ ਪਾਸੇ ਤਾਂ ਕੁੰਡੀ ਮੁੜੀ ਵੀ ਆ ਹਨਾ, ਜਿਹੜੀ ਆ ਦੂਜੀ ਆ ਗਈ ਆ ਸਿੱਧੀ ਆ ਕਿੱਲੀ ਜੀ ਥੱਲੇ ਨੂੰ ਹਨਾ। ਇਹਨੂੰ ਕੀ ਕਰਨਾ ਹੈਗਾ ਬਾ, ਇੱਥੋਂ ਦੀ ਆ ਪੁੱਲਰ ਲੈ ਜਾਓ ਐ, ਠੀਕ ਆ, ਥੱਲੇ ਨੂੰ ਮਾੜਾ ਦੱਬ ਕੇ ਰੱਖ ਉਹਨੂੰ। ਹਾਂ, ਇੱਥੋਂ ਤੂੰ ਹਥੌੜੀ ਨਾਲ ਮਾੜਾ ਦਾਬ ਰੱਖਣੀ ਆ। ਤੇ ਆਹ ਦੇਖ ਥੱਲੇ ਦਿਖਾਈ ਪੀਤੇ, ਦੀਂਦੇ ਆਹ?
ਬਸ ਠੀਕ ਹੈ। ਹਾਂਜੀ।
ਤੇ ਇਹਨੂੰ ਟੱਚ ਕਰਨਾਗਾ ਤੇ ਤੁਹਾਡਾ ਟਰੱਕ ਅਨਲੌਕ ਹੋ ਜੂ। ਹੁਣ ਜਿਵੇਂ ਨਾ ਪੁੱਲਰ ਉਹਦੇ ਨਾਲ ਨਹੀਂ ਲੱਗ ਰਿਹਾ, ਤੇ ਇੱਥੋਂ ਮਾੜਾ ਜਿਹਾ ਕੇ ਦੱਬੀ ਉਹਨੂੰ, ਦੱਬ ਪੁੱਲਰ ਚ ਨਾ ਕੱਢਣਾ ਪਊ, ਛੱਡੀ ਨਾ ਮੁੜ ਕੇ, ਚੰਗਾ। ਇਹਨੂੰ ਆਈ ਖੜ ਜਾ, ਕਿੱਧਰ ਆ ਉਹ?
ਆਏ ਵਾਲ ਪਾ ਲਾ ਬਈ। ਇੱਧਰ, ਇੱਧਰਲੇ ਬੰਨੇ ਮੇਰੇ ਵਾਲੇ ਤੇ।
ਤੇਰੇ ਕੰਨੀ ਆ ਨਾ?
ਹਾਂ ਹਾਂ
ਇੱਥੋਂ ਨਾ ਪੁੱਲਰ ਚ ਥੋੜਾ ਬੈਂਗ ਪਾਉਣਾ ਪਊਗਾ, ਤੇ ਆਹ ਪਾ ਲਿਆ ਆਪਾਂ। ਹੁਣ ਆਹ ਦੇਖੋ, ਪੁੱਲਰ ਜਮਾਂ ਸਿੱਧਾ ਟੱਚ ਹੋਊਗਾ ਉੱਤੇ ਜਾ ਕੇ।
ਹਾਂ ਬਸ।
ਆਹ ਹੋ ਗਿਆ, ਦੀਂਦਾ ਨਾ ਇੱਥੋਂ ਬਾ ਇਹਨੂੰ ਪੁੱਲਰ ਨੂੰ ਹੁਣ ਥੱਲੇ ਉਤਰ ਕੇ ਦੇਖੀ ਤੂੰ, ਉਤਰੀ ਡੋਗਰਾ, ਉੱਤਰ ਜਾ, ਕਰੀ ਅਨਲੌਕ, ਚੱਕ।
ਹੂੰ। ਲੈ।
ਇੰਨਾ ਕੀ ਕੰਮ ਆ ਇਹ। ਆਹ ਦੇਖੋ, ਆਹ ਪੁੱਲਰ ਚ ਨਾ ਜਿਵੇਂ ਆਹ ਇੰਨਾ ਕੁ ਬਿੰਗ ਪਾਇਆ ਸੀ ਮੈਂ, ਖੜ ਜਾ, ਉੱਤਰ ਜਾ। ਆਹ ਦੇਖ, ਜੇ ਸਿੱਧਾ ਪੁੱਲਰ ਨਹੀਂ ਲੱਗਦਾ ਹਨਾ, ਇਹ ਤੇ ਆ ਬਲ ਪਾ ਲਓ ਇਹ ਤੇ, ਕਿਉਂਕਿ ਦੁਬਾਰੇ ਸਿੱਧਾ ਹੋ ਜਾਂਦਾ। ਇਹ ਨਹੀਂ ਐਡੀ ਗੱਲ ਹੈਗੀ, ਇਹਨੂੰ ਪੈਸ ਧਰ ਕੇ, ਕਿਉਂਕਿ ਨਰਮ ਹੁੰਦਾ ਹੈਗਾ।
ਨਰਮ ਆ।
ਆ ਲੈ ਬਣ ਗਿਆ ਨਾ, ਉਹਦਾ ਕਹਿੰਦਾ ਤੱਕਲੇ ਵਾਂਗੂ ਸਿੱਧਾ ਜਮਾ। ਬਾਈ ਇੰਨਾ ਕੀ ਕੰਮ ਆਗਾ, ਕਿਉਂਕਿ ਨਾ ਯਾਰ ਕੀ ਆ, ਮੇਰੇ ਨਾਲ ਦੋ ਤਿੰਨ ਵਾਰੀ ਹੋਈ ਆ। ਮੈਂ ਉਹਦੇ ਪਰਸੋਂ ਦੀ ਵੀ ਗੱਲ ਦੱਸੀ ਆ, ਜਿਵੇਂ ਉੱਥੇ ਸੀਗਾ ਆਪਣਾ ਸਡਬਰੀ ਮੁੰਡਾ ਆਪਣਾ, ਵਿਨੀਪੈਗ ਦੀ ਕੰਪਨੀ ਆ, ਤੇ ਉਹਦਾ ਟਰੱਕ ਸੀਗਾ ਵਿਚਾਰੇ ਦਾ ਲੌਕ ਹੋ ਗਿਆ, ਉਹ ਵੀ ਇੱਥੋਂ ਮਾੜੇ ਨਾਲ ਖੁੱਲ ਗਿਆ। ਜਾਂ ਨਾ ਪਿਛਲੇ ਸਾਲ ਦੀ ਗੱਲ ਆ, ਆਪਣਾ ਫਾਰਗੋ ਕੋਲੇ, ਫਾਰਗੋ ਤੋਂ ਜਦੋਂ ਪਰੇ ਚੁਰਾਨਵੇਂ ਤੇ ਜਾਂਦੇ, ਬਿਗ ਸ਼ਿਪ ਦਾ ਪੰਪ ਪੈਂਦਾ, ਤੇ ਉਧਰੋਂ ਦਾ ਸਟਾਰਮ ਆਇਆ ਹੋਇਆ ਸੀਗਾ, ਹਾਈਵੇ ਬੰਦ ਹੋ ਗਿਆ ਹਨਾ, ਤੇ ਉਹ ਬਾਈਕ ਤੇ ਟਰੱਕ 'ਚ ਉਤਰਨ ਲੱਗਿਆ ਹਨਾ, ਸਨੋ ਪਈ ਜਾਂਦੀ ਸੀ ਤੇ ਉਹ ਅੜਕ ਕੇ ਇੱਥੋਂ ਕਿਤੇ ਡਿੱਗ ਪਿਆ, ਤੇ ਚਾਬੀ ਜੇਬ 'ਚ ਸੀ ਤੇ ਉਹਦੀ ਚਾਬੀ ਡਿੱਗ ਪਈ ਭਰਾਵਾ ਹਨਾ।
ਅੱਛਾ। ਹਾਂ। ਅੱਛਾ।
ਤੇ ਉਹ ਮੇਰੇ ਕੋਲੇ ਆ ਗਿਆ, ਮੈਂ ਮਗਰ ਸੀਟ ਤੇ ਹੀ ਬੈਠਾ ਸੀ ਹਨਾ, ਤੇ ਮੈਨੂੰ ਕਹਿੰਦਾ ਬਾਈ ਇਹ ਟਰੱਕ ਲੌਕ ਹੋ ਗਿਆ। ਤੇ ਮੈਂ ਕਿਹਾ ਕੋਈ ਨਹੀਂ।
ਹਾਂ।
ਤੇ ਉਦੋਂ ਮੈਂ ਸਟਾਰਟ ਕੀਤਾ ਸੀ, ਮੰਨ ਲਾ ਸੀ ਕਿ ਟਰਾਈ ਕੀਤਾ ਇਹਦੇ ਨਾਲ, ਮੇਰੇ ਕੋਲੇ ਸੀਗੇ ਆ, ਤੇ ਉਹਦਾ ਟਰੱਕ ਖੋਲਦਾ ਵਿਚਾਰਾ, ਧੰਨਵਾਦ ਹੀ ਕਰੀਏ ਉਹ ਮਿਡ ਕੈਨੇਡਾ ਵਾਂਗੂ। ਲੈ ਇੰਨਾ ਕੁ ਕੰਮ ਹੈ, ਕੋਈ ਬਾਹਲੀ ਵੱਡੀ ਗੇਮ ਨਹੀਂ, ਪਰ ਮੈਂ ਵਾਰੀ ਵਾਰੀ ਕਹਿਣਾ ਚੋਰ ਵੀਰ ਦੂਰ ਰਹਿਣਾ। ਉਹ ਤਾਂ ਮਜ਼ਾਕ ਕਰਦਾ ਯਾਰ, ਜਿਹਨੇ ਚੋਰੀ ਕਰਨੀ ਆ ਹਨਾ, ਉਹ ਮੰਨ ਲਾ ਇੰਨਾ ਮੱਥਾ ਨਹੀਂ ਮਾਰਦਾ। ਉਹਨਾਂ ਕੋਲ ਪਹਿਲੀ ਗੱਲ ਤਾਂ ਇੱਥੇ ਸੌ ਚੀਜ਼ਾਂ ਹੁੰਦੀਆਂ ਹਨਾ ਅਨਲੌਕ ਕਰਨ ਨੂੰ, ਤੇ ਉਹ ਨਹੀਂ ਇੰਨਾ ਮੱਥਾ ਮਾਰਦੇ, ਉਹ ਤਾਂ ਅਗਲੇ ਜਾਂ ਇੱਥੋਂ ਸ਼ੀਸ਼ਾ ਭੰਨਦੇ ਆ, ਚੁੱਪ ਕਰਕੇ ਅਨਲੌਕ ਕਰਦੇ ਆ, ਉਹ ਤਾਂ ਉਹਦੀ ਲੈ ਜਾਂਦੇ ਆ। ਚੋਰਾਂ ਦਾ ਨਹੀਂ ਕੰਮ ਇਹ ਆਉਣ ਵਾਲੀ ਹੈਗੀ, ਤੇ ਚੋਰ ਵੀ ਨਾ ਹੀ ਟਰਾਈ ਕਰਨ ਇਹ ਚੀਜ਼ ਤੇ। ਬਈ ਇਹਦਾ ਲਾ ਦਈਏ ਆਪਾਂ ਹੁੱਡ। ਇਹ ਤਾਂ ਕਰਕੇ ਟਰੱਕ ਤੇ ਬਣਾਈ ਆ, ਕਿਉਂਕਿ ਆਪਣਾ ਟਰੱਕ ਨਾ ਫ੍ਰੀ ਨਹੀਂ ਸੀਗਾ ਹੈਗਾ। ਫਿਰ ਮੈਂ ਵੀ ਚੱਲ ਆ ਬਣਾ ਦਿੰਨੇ ਆ, ਰੇ ਤੇ ਹੈ ਤਾਂ ਸੀਗੀ ਬਾਹਰੋਂ ਠੰਡ ਹੀ, ਮੈਂ ਵੀ ਬਣਾ ਕੇ ਤੇ ਪਾ ਦਈਏ, ਕਿਉਂਕਿ ਬਾਈ ਉਹਦੇ ਪੁੱਛੀ ਵੀ ਜਾਂਦੇ, ਕਹਿੰਦੇ ਵੀਡੀਓ ਪਾਈ ਨਹੀਂ। ਪਹਿਲਾਂ ਮੈਂ ਮੈਨੂੰ ਦੋ ਕੁ ਵੀਕ ਹੋ ਗਏ, ਉਹਦੇ ਵੀ ਪਾਉਣ ਨੂੰ ਕਹਿੰਦਾ ਸੀ ਮੈਂ, ਫੇਰ ਨਹੀਂ ਉਹਦੇ ਟਾਈਮ ਲੱਗਿਆ। ਲਾਤਾ ਇਧਰੋਂ ਡੋਗਰਾ?
ਹਾਂ, ਲਾਤਾ ਬਈ।
ਓਕੇ ਜੀ, ਧੰਨਵਾਦ ਸਾਰਿਆਂ ਦਾ।